ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਪਹਿਲਾਂ ਦੀ ਤਰ੍ਹਾਂ ਅੱਜ ਵੀ ਕੁਝ ਅਸੀਂ ਡਿਜ਼ਾਈਨਰ suit ਲੈ ਕੇ ਆਏ ਹਾਂ। ਕੁਝ suit ਅਸੀਂ ਪ੍ਰਿੰਟਡ ਨੂੰ ਡਿਜ਼ਾਈਨ ਕੀਤਾ ਵਰਕ ਐਂਡ ਲੇਸਿਸ ਨਾਲ ਤੇ ਕੁਝ ਪਲੇਨ suit ਨੇ ਸਾਡੇ ਕੋਲੇ, ਤੁਹਾਨੂੰ ਦਿਖਾ ਰਹੀ ਹਾਂ। ਜਿਹੜਾ ਫਸਟ suit ਰਹੇਗਾ, ਇਹ ਫੈਬਰਿਕ ਲੀਲਨ ਦੇ ਵਿੱਚ ਰਹੇਗਾ ਜੀ। ਇਹ ਵਾਲੀ ਇਸ ਦੀ ਸ਼ਰਟ ਰਹੇਗੀ, ਪਲੇਨ ਸ਼ਰਟ ਹੈ। ਇਸ ਦੇ ਵਿੱਚ ਮਸ਼ੀਨ ਐਮਬ੍ਰੋਇਡਰੀ ਕੀਤੀ ਹੋਈ ਹੈ, ਕਲੀਆਂ ਪਾਈਆਂ ਹੋਈਆਂ ਨੇ ਐਂਡ ਸਾਈਡ ਤੇ ਬੂਟੀ ਦਿੱਤੀ ਗਈ ਹੈ ਤੇ ਸੈਂਟਰ ਦੇ ਵਿੱਚ ਪੈਚ ਵਰਕ ਕੀਤਾ ਗਿਆ। ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਐਂਡ ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ। ਇਹ ਵਾਲੀ ਇਸ ਦੀ ਬਾਟਮ ਰਹੇਗੀ ਤੇ ਬਾਟਮ ਨੂੰ ਅਸੀਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। As it is shirt, shirt ਨੂੰ ਵੀ ਅਸੀਂ ਘੇਰੇ ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਐਂਡ ਸਲੀਵਸ ਤੇ ਵੀ ਅਸੀਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। Then ਇਹ ਵਾਲਾ ਇਸ ਦਾ ਦੁਪੱਟਾ ਰਹੇਗਾ, ਪਿਓਰ ਸ਼ਿਫੋਨ ਦੇ ਵਿੱਚ ਟਾਈ ਐਂਡ ਡਾਈ ਕੀਤਾ ਹੋਇਆ ਜੀ ਇਹ, ਤੇ ਇਸ ਨੂੰ ਵੀ ਅਸੀਂ ਸੇਮ ਲੇਸ ਨਾਲ ਫਿਨਿਸ਼ਿੰਗ ਦਿੱਤੀ। ਨੈਕਸਟ suit ਰਹੇਗਾ ਜੀ, ਇਹ ਵੀ ਲੀਲਨ ਦੇ ਵਿੱਚ ਰਹੇਗਾ, ਪ੍ਰਿੰਟਡ suit, ਬਹੁਤ ਹੀ ਪਿਆਰਾ ਪਿਸਤਾ ਕਲਰ ਵਿੱਚ ਮੈਰੂਨ ਪ੍ਰਿੰਟ ਐਂਡ ਥੋੜੇ ਯੈਲੋ ਦੇ ਪ੍ਰਿੰਟ ਦਿੱਤਾ ਗਿਆ। ਤੇ ਇਸ ਦੀ ਅਸੀਂ ਨੈਕ ਲਾਈਨ ਤਿਆਰ ਕੀਤੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਨੈਕ ਲਾਈਨ ਤਿਆਰ ਕੀਤੀ ਹੈ। ਨੈਕ ਲਾਈਨ ਦੇ ਵਿੱਚ ਸਾਈਡ ਤੇ ਬੇਲ ਪਾਈ ਗਈ ਹੈ, ਪੈਚ ਵਰਕ ਕਰਕੇ ਬੇਲ ਪਾ ਕੇ ਤੇ ਸੈਂਟਰ ਦੇ ਵਿੱਚ ਇੱਕ ਸਿੰਗਲ ਟਾਂਕੇ ਨਾਲ ਬੂਟਾ ਦਿੱਤਾ ਗਿਆ, ਕੁਇਲਟਿੰਗ ਕਰਕੇ ਅਸੀਂ ਪੈਚ ਵਰਕ ਕੀਤਾ ਹੈ। ਤੇ ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ, ਸਲੀਵਸ ਦੇ ਉੱਤੇ ਡਬਲ ਕੱਟ ਵਰਕ ਦਿੱਤਾ ਗਿਆ। ਐਂਡ ਇਹ ਵਾਲੀ ਇਸ ਦੀ ਬਾਟਮ ਰਹੇਗੀ ਜੋ ਕਿ ਸਟ੍ਰਾਈਪਸ ਦੇ ਵਿੱਚ ਰਹੇਗੀ। ਨੀਚੇ ਇਹ ਸਿੱਧੀਆਂ ਸਟ੍ਰਾਈਪਸ ਨੇ ਜੀ, ਨੀਚੇ ਮੂਹਰੀ ਦੇ ਉੱਤੇ ਅਸੀਂ ਟੇਢਾ ਫੈਬਰਿਕ ਲਗਾ ਕੇ ਇਸ ਨੂੰ ਡਿਜ਼ਾਈਨ ਦਿੱਤਾ ਹੈ। ਦੁਪੱਟਾ ਇਸ ਦਾ ਪਿਓਰ ਸ਼ਿਫੋਨ ਦੇ ਵਿੱਚ ਪਲੇਨ ਰਹੇਗਾ ਜੀ ਤੇ ਇਸ ਨੂੰ ਮੈਰੂਨ ਕਲਰ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਨੈਕਸਟ suit ਰਹੇਗਾ ਜਿਹੜਾ, ਇਹ ਵੀ ਲੀਲਨ ਦੇ ਵਿੱਚ ਹੋਏਗਾ। ਲੀਲਨ ਦੇ ਵਿੱਚ ਸੈਂਟਰ ਦੇ ਵਿੱਚ ਅਸੀਂ ਬਾਟਮ ਨਾਲ ਦਾ ਫੈਬਰਿਕ ਲਗਾ ਕੇ ਤੇ ਫਲਾਵਰ ਦਿੱਤੇ ਨੇ।
ਸਾਈਡ ਤੇ ਸਿੰਗਲ ਟਾਂਕਾ ਦਿੱਤਾ ਗਿਆ ਤੇ ਕਟਾਮ ਦੇ ਨਾਲ ਇਸ ਨੂੰ, ਇਸ ਦੀਆਂ ਸਲੀਵਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਤੇ ਇਹ ਵਾਲੇ ਆ ਦੇਖੋ, ਅਸੀਂ ਇਸ ਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਘੇਰੇ ਨੂੰ, ਤੇ ਬੈਕ ਦੇ ਉੱਤੇ ਇਹ ਪੂਰਾ ਪ੍ਰਿੰਟਡ ਰਹੇਗਾ। ਬਹੁਤ ਹੀ ਪਿਆਰਾ ਕੈਰਟ ਕਲਰ ਦਾ suit ਵਿੱਚ ਸਕਿਨ ਕਲਰ ਦੇ ਫਲਾਵਰ ਦੇਖ ਸਕਦੇ ਹੋ ਤੁਸੀਂ। ਐਂਡ ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ। ਬਾਟਮ ਨੂੰ ਵੀ ਅਸੀਂ ਮੂਹਰੀ ਦੇ ਉੱਤੇ ਇੱਕ ਕੱਟ ਦੇ ਕੇ ਤੇ ਲੇਸ ਦੇ ਨਾਲ ਡਿਜ਼ਾਈਨ ਕੀਤਾ। ਪਿਓਰ ਸ਼ਫੋਨ ਦੇ ਵਿੱਚ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਨੂੰ ਅਸੀਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਨੈਕਸਟ suit ਪਲੇਨ ਦੇ ਵਿੱਚ ਰਹੇਗਾ ਜੀ। Sky colour, sky plus sea green ਦਾ ਕਲਰ ਇਹ suit ਹੈ ਜੀ। ਸਕਾਈ ਐਂਡ ਸੀ ਗ੍ਰੀਨ ਦੇ ਵਿਚਕਾਰਲਾ ਜਿਹਾ ਕਲਰ ਹੈ ਜੀ ਇਹ। ਬਹੁਤ ਹੀ ਪਿਆਰਾ ਕਰੇਪ ਦੇ ਵਿੱਚ ਰਹੇਗਾ। ਇਹ ਵਾਲਾ ਇਸ ਦਾ ਅਸੀਂ ਘੇਰਾ ਤਿਆਰ ਕੀਤਾ, ਦੇਖ ਸਕਦੇ ਹੋ। ਘੇਰੇ ਤੇ ਬਲੂ ਕਲਰ ਦਾ ਅਸੀਂ ਔਰਗੰਜ਼ਾ ਲਗਾ ਕੇ ਡਿਜ਼ਾਈਨ ਕੀਤਾ ਐਂਡ ਕੱਟ ਵਰਕ ਦਿੱਤਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਇਸ ਤਰ੍ਹਾਂ ਅਸੀਂ ਇਸ ਦੀ ਨੈਕ ਲਾਈਨ ਤਿਆਰ ਕੀਤੀ ਹੈ। ਔਰ ਇਸ ਤਰ੍ਹਾਂ ਦੀ ਅਸੀਂ ਇਸ ਦੀਆਂ ਸਲੀਵਸ ਤਿਆਰ ਕੀਤੀਆਂ ਨੇ ਜੀ। ਦੇਖ ਸਕਦੇ ਹੋ ਤੁਸੀਂ, ਫਿਨਿਸ਼ਿੰਗ ਦੇਖ ਸਕਦੇ ਹੋ, ਕਿੰਨੀ ਅੱਛੀ ਫਿਨਿਸ਼ਿੰਗ ਹੈ ਵਰਕ ਦੀ। ਇਸ ਦੇ ਨਾਲ ਅਸੀਂ ਸਲਵਾਰ ਤਿਆਰ ਕੀਤੀ ਹੈ ਕਰੇਪ ਦੀ ਐਂਡ ਮੂਹਰੀ ਦੇ ਨੀਚੇ ਲੇਸ ਨਾਲ ਫਿਨਿਸ਼ਿੰਗ ਦੇ ਕੇ suit ਦੀ ਗ੍ਰੇਸ ਨੂੰ ਹੋਰ ਵੀ ਵਧਾਇਆ। ਇਸ ਦੇ ਨਾਲ ਅਸੀਂ ਪਿਓਰ ਚਨੌਨ ਦਾ ਦੁਪੱਟਾ ਲਗਾਇਆ। ਇਸ ਨੂੰ ਅਸੀਂ ਟਾਈ ਐਂਡ ਡਾਈ ਦੇ ਵਿੱਚ ਡਾਈ ਕੀਤਾ। Suit ਨਾਲ ਦਾ ਕਲਰ ਐਂਡ ਵਰਕ ਨਾਲ ਦਾ ਕਲਰ ਟਾਈ ਐਂਡ ਡਾਈ ਕਰਕੇ ਤੇ ਲੇਸ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਕਮਲ ਦਾ ਦੁਪੱਟਾ ਜੀ ਇਹ। 2.5 ਮੀਟਰ ਦੁਪੱਟੇ ਹੋਣਗੇ ਸਾਡੇ। ਦੁਪੱਟੇ ਸਾਰੇ ਸੂਟਾਂ ਨਾਲ ਪਿਓਰ ਦੇ ਲਗਾਏ ਨੇ। ਪ੍ਰਿੰਟਡ ਸੂਟਾਂ ਨਾਲ ਅਸੀਂ ਸ਼ਿਫੋਨ ਦੇ ਲਗਾਏ ਸੀ ਐਂਡ ਇਹ ਵਰਕ ਵਾਲੇ suit ਜਿਹੜੇ ਪਲੇਨ ਨੇ, ਇਹਨਾਂ ਨਾਲ ਅਸੀਂ ਚਨੌਨ ਦਾ ਦੁਪੱਟਾ ਲਗਾਇਆ। ਨੈਕਸਟ suit ਰਹੇਗਾ ਜੀ ਇਹ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਇਸ ਦੇ ਉੱਤੇ ਅਸੀਂ ਨੀਚੇ ਪੈਚ ਵਰਕ ਕੀਤਾ ਹੈ। ਘੇਰੇ ਤੇ ਪੈਚ ਵਰਕ ਕਰਕੇ ਉਸ ਨੂੰ ਆਊਟਲਾਈਨ ਦਿੱਤੀ ਗਈ ਹੈ ਐਂਡ suit ਨਾਲ ਦਾ ਹੀ ਬੇਸ ਕਲਰ ਲਗਾ ਕੇ ਅਸੀਂ ਵਰਕ ਕੀਤਾ ਹੈ। ਤੇ ਇਸ ਨੂੰ ਅਸੀਂ ਪਾਈਪਿੰਗ ਲਗਾ ਕੇ, ਮੈਰੂਨ ਕਲਰ ਦੀ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ।
ਲਾਈਟ ਜਿਹੀ ਅਸੀਂ ਇਸ ਦੀ ਨੈਕ ਲਾਈਨ ਤਿਆਰ ਕੀਤੀ ਹੈ ਤੇ ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਤੇ ਵੀ ਨੈਕ ਨਾਲ ਦਾ ਬੂਟਾ ਪਾਇਆ ਗਿਆ ਐਂਡ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸੂਟਾਂ ਦੇ ਵਿੱਚ ਤੁਸੀਂ ਸਟਿਚਿੰਗ ਦੇ ਵਿੱਚ ਫਿਨਿਸ਼ਿੰਗ ਦੇਖ ਸਕਦੇ ਹੋ ਜੀ ਐਂਡ ਵਰਕ ਦੇ ਵਿੱਚ ਬਹੁਤ ਹੀ ਅੱਛੀ ਫਿਨਿਸ਼ਿੰਗ, ਬਹੁਤ ਹੀ ਸਾਫ ਸੁਥਰੇ ਸੂਟ ਤਿਆਰ ਕੀਤੇ ਨੇ, ਜੋ ਕਿ ਬਹੁਤ ਹੀ ਟ੍ਰੈਂਡੀ ਨੇ। ਇਹ ਵਾਲਾ ਇਸ ਦੀ ਬਾਟਮ ਰਹੇਗੀ ਜੀ। ਟਰਾਊਜ਼ਰ ਤਿਆਰ ਕੀਤਾ ਹੈ ਤੇ ਨੀਚੇ ਮੈਰੂਨ ਕਲਰ ਦੀ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ ਇਸ ਦਾ, ਟਾਈ ਐਂਡ ਡਾਈ ਦੇ ਵਿੱਚ ਐਂਡ ਲੇਸਿਸ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਸਾਰੇ ਸੂਟ ਜੀ ਅਸੀਂ, ਜੇਕਰ ਤੁਹਾਨੂੰ ਸਾਡੇ ਇਹ ਸਾਰੇ ਸੂਟ ਪਸੰਦ ਨੇ, ਤੁਸੀਂ ਇਹ ਕਿਸੇ ਵੀ ਫੈਬਰਿਕ ਦੇ ਉੱਤੇ, ਕਾਟਨ ਦੇ ਉੱਤੇ ਜਾਂ ਕਿਸੇ ਵੀ ਸਿੰਥੈਟਿਕ ਤੇ, ਜੋ ਤੁਹਾਡੀ ਇੱਛਾ, ਤੁਸੀਂ ਕਿਸੇ ਵੀ ਕਲਰ ਦੇ ਉੱਤੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਸੂਟ ਤੁਸੀਂ ਰੈਡੀ ਕਰਵਾਉਣ ਲਈ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਸਾਡਾ ਨੰਬਰ ਹੈ ਜੀ 9888700036। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਸਾਡਾ ਐਡਰੈਸ ਹੈ ਜੀ 153 ਬੀ, ਸਰਾਭਾ ਨਗਰ, ਨੀਅਰ ਅਬਲੋਵਾਲ ਗ੍ਰਿਡ, ਪਟਿਆਲਾ। ਸਾਡੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਫਿਰ ਸੋਹਣੇ ਸੋਹਣੇ ਡਿਜ਼ਾਈਨਸ ਦੇ ਨਾਲ, ਸੋਹਣੇ ਸੋਹਣੇ ਸੂਟਾਂ ਨਾਲ। Thank you so much, bye bye, ਸਤਿ ਸ਼੍ਰੀ ਅਕਾਲ।